ਹਾਂਜੀ ਦੋਸਤੋ, ਜੈ ਮਾਤਾ ਦੀ, ਜੈ ਮਹਾਕਾਲੀ ਜੀ। ਮੈਂ ਧਰਮਪਾਲ, ਸੂਬਾ ਪ੍ਰਧਾਨ ਕਾਰਜਕਾਰੀ ਸਿਵ ਸੈਨਾ ਹਿੰਦ ਵੱਲੋਂ ਅੱਜ ਅਸੀਂ ਭਾਦਸੋਂ ਇਲਾਕੇ 'ਚ ਪਹੁੰਚੇ ਹਾਂ, ਜਿੱਥੇ ਕਿ ਭਾਦਸੋਂ ਦੇ ਲੋਕਾਂ ਵੱਲੋਂ ਅਤੇ ਪਿੰਡ ਵਾਸੀਆਂ ਵੱਲੋਂ ਬਹੁਤ ਮੁਸ਼ਕਲਾਂ ਆ ਰਹੀਆਂ ਨੇ, ਜਿਹਦੇ ਵਿੱਚ ਅਸੀਂ ਦੇਖਿਆ ਵੀ ਜਿਵੇਂ ਬੱਚਿਆਂ ਨੂੰ ਦੁੱਧ ਪਿਲਾਉਣ ਵਾਸਤੇ ਮਾਵਾਂ ਕਿਲੋ ਕਿਲੋ ਦੁੱਧ ਲੈ ਕੇ ਜਾਂਦੀਆਂ ਨੇ, ਜਾਂ ਪਨੀਰ ਵਗੈਰਾ ਲਾ ਲਓ, ਦਹੀਂ ਲਾ ਲਓ, ਜਾਂ ਦੁੱਧ ਤੋਂ ਪੈਦਾ ਹੋਣ ਵਾਲੀਆਂ ਚੀਜ਼ਾਂ ਨੇ ਜੀ, ਜਿਨ੍ਹਾਂ ਨਾਲ ਅੱਜ ਹਰ ਘਰ ਵਿੱਚ ਲੀਵਰ ਦੀ ਪ੍ਰੋਬਲਮ ਚੱਲ ਰਹੀ ਆ, ਕਾਲਾ ਪੀਲੀਆ ਹੋ ਰਿਹਾ, ਕਿਡਨੀ ਤੱਕ ਦੀਆਂ ਬਿਮਾਰੀਆਂ, ਕੈਂਸਰ ਤੱਕ ਦੀਆਂ ਬਿਮਾਰੀਆਂ ਹੋ ਰਹੀਆਂ ਨੇ। ਪਰ ਜਿੱਥੇ ਸਾਡੇ ਸਿਹਤ ਮੰਤਰੀ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ, ਉੱਥੇ ਹੀ SMO ਸਾਹਿਬ ਤੇ ਸਿਵਲ ਸਰਜਨ ਪਟਿਆਲਾ ਨੂੰ ਬੇਨਤੀ ਕਰਾਂਗੇ, ਜਿਹੜੇ ਉੱਚ ਅਧਿਕਾਰੀ ਇਹਨਾਂ ਦੇ ਕੰਮ ਵਾਸਤੇ ਲਾਏ ਹੋਏ ਨੇ, ਉਹ ਬਿਲਕੁਲ ਇਹਨਾਂ ਤੇ ਕਾਰਵਾਈ ਨਹੀਂ ਕਰਦੇ ਹੈਗੇ। ਸਾਡੇ ਨਾਭਾ ਹਲਕੇ ਵਿੱਚ ਕਈ ਹਜ਼ਾਰ ਟਨ ਦੁੱਧ ਜਿਹੜਾ ਦੋ ਨੰਬਰ ਦਾ ਵਿਕ ਰਿਹਾ, ਪਰ ਸਰਕਾਰ ਤੋਂ ਜੇ ਨਹੀਂ ਕੋਈ ਕਾਰਵਾਈ ਕੀਤੀ ਜਾਂਦੀ ਤਾਂ ਸਿਵ ਸੈਨਾ ਹਿੰਦ ਨੂੰ ਦੱਸਿਆ ਜਾਵੇ, ਤਾਂ ਸਾਡੀ ਜਥੇਬੰਦੀ ਜਾ ਕੇ ਆਪਣੀ ਕਮੇਟੀਆਂ ਬਣਾ ਕੇ ਪਿੰਡਾਂ 'ਚ ਉਹਨਾਂ ਤੇ ਕਾਰਵਾਈ ਕਰੂਗੀ। ਅਸੀਂ ਸਿਹਤ ਮੰਤਰੀ ਡਾਕਟਰ ਭਰਵੀਰ ਸਿੰਘ ਜੀ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਜੋ ਬਹੁਤ ਹੀ ਸੁਲਝੇ ਹੋਏ ਮੰਤਰੀ ਨੇ, ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅਗਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਆਉਣ ਵਾਲੇ ਸਮੇਂ ਵਿੱਚ ਸਿਵ ਸੈਨਾ ਹਿੰਦ ਵੱਲੋਂ ਸਖਤ ਤੋਂ ਸਖਤ ਕਾਰਵਾਈ ਕਰਾਉਣ ਲਈ ਧਰਨੇ ਲਗਾਏ ਜਾਣਗੇ ਤੇ ਉੱਚੇ ਪੱਧਰ ਤੇ ਮੀਟਿੰਗਾਂ ਕਰਕੇ ਇਹਨਾਂ ਦੁੱਧ ਵੇਚਣ ਵਾਲਿਆਂ ਦੇ ਖਿਲਾਫ, ਜਿਹੜੇ ਗਲਤ ਦੁੱਧ ਵੇਚਦੇ ਨੇ, ਜਿਹੜੇ ਸਹੀ ਵੇਚਦੇ ਨੇ, ਉਹਨਾਂ ਦਾ ਸਨਮਾਨ ਕੀਤਾ ਜਾਊਗਾ। ਜਿਹੜੇ ਦੁੱਧ, ਪਨੀਰ, ਖੋਆ ਜਾਂ ਦਹੀਂ, ਦੁੱਧ ਤੋਂ ਹੋਰ ਵੀ ਬਾਕੀ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਨੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਦੂਆ ਮੈਂ ਬੇਨਤੀ ਕਰੂੰਗਾ, ਜਿਵੇਂ ਬਰਗਰ, ਕੁਲਚੇ ਜਾਂ ਹੋਰ ਸਮਾਨ ਆਪਦੀਆਂ ਰੇਹੜੀਆਂ ਤੇ ਵਿਕ ਰਿਹਾ, ਉਹਨਾਂ ਦੀ ਚਟਨੀ ਇੰਨੀ ਨਿਕੰਮੀ ਆ, ਉਹਦੇ ਨਾਲ ਵੀ ਲੀਵਰ ਦੀ ਬਹੁਤ ਵੱਧ ਰਹੀ ਬਿਮਾਰੀ ਨੂੰ ਦੇਖਦੇ ਹੋਏ ਜਿਹੜੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ ਜਾਂ ਮਠਿਆਈ ਦੀਆਂ ਦੁਕਾਨਾਂ ਨੇ, ਉਹਨਾਂ ਦੇ ਉੱਤੇ ਖੋਆ, ਪਨੀਰ ਜਾਂ ਵੀ ਸਮਾਨ ਆ, ਦੇਖੋ, ਜੋ ਵਧੀਆ ਮਠਿਆਈਆਂ ਵੇਚਦੇ ਨੇ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ ਸਾਨੂੰ, ਪਰ ਜੋ ਸਾਡੇ ਗਰੀਬ ਲੋਕਾਂ ਦਾ ਜਾਂ ਭਗਵਾਨ ਤੇ ਪ੍ਰਸਾਦ ਚੜ੍ਹਾਇਆ ਜਾਂਦਾ, ਉਹ ਘਟੀਆ ਤੇ ਨਕਲੀ ਵੇਚਿਆ ਜਾ ਰਿਹਾ। ਉਹਦੇ ਵਿਰੁੱਧ ਅਗਰ ਸਰਕਾਰ ਜਾਂ ਸਰਕਾਰ ਦੇ ਮੁਲਾਜ਼ਮ ਕਾਰਵਾਈ ਨਹੀਂ ਕਰਦੇ ਤਾਂ ਅਸੀਂ ਸਿਵ ਸੈਨਾ ਹਿੰਦ ਵੱਲੋਂ ਸਖਤ ਕਦਮ ਚੁੱਕੇ ਜਾਣਗੇ, ਜਿਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ। ਇਸ ਲਈ ਅਸੀਂ 15 ਦਿਨ ਦਾ ਸਮਾਂ ਪੰਜਾਬ ਸਰਕਾਰ ਤੇ ਸਿਹਤ ਮੰਤਰੀ ਨੂੰ ਬੇਨਤੀ ਕਰਦੇ ਹਾਂ ਵੀ 15 ਦਿਨ ਦੇ ਵਿੱਚ ਨਾਭਾ ਅਤੇ ਭਾਦਸੋਂ ਦੇ ਦੁਕਾਨਾਂ ਚੈੱਕ ਕੀਤੀਆਂ ਜਾਣ ਤੇ ਜਿੱਥੇ ਵੀ ਇਹ ਦੁੱਧ ਵੱਲੋਂ ਦੁੱਧ ਦੀਆਂ ਡੇਅਰੀਆਂ ਖੋਲ੍ਹੀਆਂ ਗਈਆਂ ਨੇ ਜਾਂ ਪਿੰਡਾਂ ਵਿੱਚੋਂ ਇੰਨੇ ਹਜ਼ਾਰ ਦੁੱਧ ਕਿਵੇਂ ਤਿਆਰ ਕੀਤਾ ਜਾਂਦਾ, ਉਸ ਦੀ ਚੈਕਿੰਗ ਕੀਤੀ ਜਾਵੇ ਤੇ ਉਹ ਲੋਕਾਂ ਦੇ ਦੁੱਧ ਵੇਚਣ ਵਾਲੇ ਜੋ ਕਰੋੜਾਂ ਰੁਪਈਏ ਦੇ ਮਾਲਕ ਬਣਦੇ ਜਾ ਰਹੇ ਨੇ, ਉਹਨਾਂ ਤੇ ਸਖਤ ਕਾਰਵਾਈ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ, ਤਾਂ ਕਿ ਸਾਡਾ ਪੰਜਾਬ ਜੋ CM Bhagwant Mann ਤੋਂ ਬਹੁਤ ਆਸਾਂ ਲਾਈ ਬੈਠਾ ਸੀ ਤੇ ਸਾਡੇ ਦੇਵੀ ਦੇਵਤਿਆਂ ਦੇ ਦੁੱਧ ਦੇ ਰੂਪ ਵਿੱਚ ਅਸੀਂ ਸਵੇਰੇ ਸ਼ਾਮੀ ਮੰਦਿਰਾਂ ਉੱਤੇ ਜਾ ਕੇ ਪ੍ਰਸਾਦ ਜਾਂ ਗੁਰਦੁਆਰਿਆਂ ਵਿੱਚ ਚਾਹ ਪਾਣੀ ਪਿਲਾਉਂਦੇ ਹਾਂ ਤੇ ਸਾਨੂੰ ਸ਼ੁੱਧ ਚੀਜ਼ਾਂ ਦਿੱਤੀਆਂ ਜਾਣ। ਉਸ ਤੋਂ ਬਾਅਦ ਮੈਂ ਸਿਹਤ ਮੰਤਰੀ ਜਾਂ ਉਹਨਾਂ ਨੂੰ ਇੱਕ ਹੋਰ ਧਿਆਨ ਲਿਆਉਣਾ, ਜਿਵੇਂ ਮੈਡੀਕਲ ਦੀਆਂ ਦੁਕਾਨਾਂ ਤੇ ਬਹੁਤ ਅਸੀਂ ਦੇਖਿਆ ਪਿੰਡਾਂ ਤੇ ਸ਼ਹਿਰਾਂ ਵਿੱਚ ਨਸ਼ੇ ਦੀਆਂ ਦੁਕਾਨਾਂ ਤੋਂ ਪਤਾ ਨਹੀਂ ਕਿੱਥੋਂ ਨਸ਼ਾ ਲੈ ਕੇ ਆਉਂਦੇ ਨੇ। ਅੱਜ ਵੀ ਨਾਭਾ ਤੇ ਭਾਦਸੋਂ ਦੇ ਵਿੱਚ ਸਾਨੂੰ ਪਤਾ ਲੱਗ ਰਿਹਾ ਵੀ ਕਈ ਨਸ਼ੇ ਦੀਆਂ ਗੋਲੀਆਂ ਖਾਂਦੇ ਨੇ। ਅਸੀਂ ਸਿਵਲ ਸਰਜਨ ਪਟਿਆਲਾ ਅਤੇ ਜੋ ਪ੍ਰਬੰਧਕ ਇਹਨਾਂ ਦੇ ਅਫਸਰ ਲਗਾਏ ਗਏ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਵਾਰ ਇਹਨਾਂ ਦੀਆਂ ਦੁਕਾਨਾਂ ਚੈੱਕ ਕੀਤੀਆਂ ਜਾਣ। ਚੈੱਕ ਕਰਕੇ ਜੋ ਕਸੂਰਵਾਰ ਬੰਦਾ ਹੈਗਾ, ਜਿਹਦੀ ਕੋਈ ਮੈਡੀਕਲ ਦੀ ਦੁਕਾਨ ਆ ਜਾਂ ਕੋਈ ਡਾਕਟਰ ਗਲਤ ਦਵਾਈਆਂ ਵੇਚ ਰਿਹਾ, ਉਹਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। ਬਾਕੀ ਜਿਹੜੇ ਵਧੀਆ ਇਮਾਨਦਾਰ ਮੈਡੀਕਲ ਚਲਾ ਰਹੇ ਨੇ, ਉਹਨਾਂ ਨੂੰ ਸਨਮਾਨ ਕੀਤਾ ਜਾਵੇ ਤਾਂ ਕਿ ਸਾਨੂੰ ਵੀ ਪਤਾ ਲੱਗੇ ਵੀ ਇਹ ਮੈਡੀਕਲ ਵਧੀਆ ਕੰਮ ਕਰਦੇ ਨੇ। ਸਾਡੀ ਸ਼ਿਵ ਸੈਨਾ ਹਿੰਦ ਵੀ ਉਸ ਦਾ ਸਨਮਾਨ ਕਰੂਗੀ ਤੇ ਉਸ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਅਸੀਂ ਵੀ ਆਪਣੀ ਸੰਸਥਾ ਵੱਲ ਜੋ ਵੀ ਉੱਚੇ ਪੱਧਰ ਤੇ ਉਹਦਾ ਹੋਊਗਾ, ਮਾਨ ਸਨਮਾਨ ਕੀਤਾ ਜਾਊਗਾ। ਜੈ ਸ਼ਿਵ ਸੈਨਾ, ਜੈ ਸ਼ਿਵ ਸੈਨਾ, ਜੈ ਭਗਵਾਨ ਪਰਸ਼ੂਰਾਮ।
ਆ ਗਈ ਇਹ।
ਗਾਂ ਨੂੰ ਥੋੜਾ ਜਿਹਾ ਐਂ ਖੜਾ ਕਰ ਦਿਆ ਕਰਾਂਗੇ।
ਉਹਦਾ ਕੋਈ ਚੱਕਰ ਨਹੀਂ।